ਪੰਜਾਬ ਦਾ ਨਾਮ ਹੀ ਪਾਣੀਆਂ ਕਰਕੇ, ਆਬਾਂ ਕਰਕੇ ਹੈ, ਤੇ ਉਸ ਦਰਿਆ ਵਿੱਚ ਜੇਕਰ ਉਸ ਪਵਿੱਤਰ ਪਾਣੀ ਦੇ ਵਿੱਚ ਕੋਈ ਜ਼ਹਿਰ ਜ਼ਹਿਰ ਮਿਲਾ ਦੇਵੇ ਜਾਂ ਇਹੋ ਜਿਹੀ ਚੀਜ਼ ਮਿਲਾ ਦੇਵੇ ਜਿਹੜੀ ਉਸ ਪਾਣੀ ਨੂੰ ਪਵਿੱਤਰ ਨਹੀਂ ਰਹਿਣ ਦਿੰਦੀ। ਉਹ ਮਸਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ, ਉਸ ਦੀ ਵੀਡੀਓ ਵੀ ਸਾਹਮਣੇ ਆ ਗਈ। ਜਿਹੜੀ ਪੰਜਾਬ ਪੁਲਿਸ ਨੇ ਖੁਰਦ-ਬੁਰਦ ਕਰਨੀ ਸੀ ਜਾਂ ਨਸ਼ਟ ਕਰਨੀ ਸੀ ਉਹ ਲਾਹਣ, ਉਹ ਇੱਕੀ ਹਜ਼ਾਰ ਲੀਟਰ ਦੱਸੀ ਜਾਂਦੀ ਹੈ ਜਿਹੜੀ ਸੁੱਟੀ ਗਈ ਵਿੱਚ। ਉਹ ਬੜੀ ਸ਼ਰਮਨਾਕ ਹੈ ਜਿਹੜੀ ਪੰਜਾਬ ਪੁਲਿਸ ਦੀ ਹਰਕਤ ਸਾਹਮਣੇ ਆਈ ਹੈ, ਫਿਰੋਜ਼ਪੁਰ ਪੁਲਿਸ ਦੀ, ਔਰ ਉਸ ਨੂੰ ਲੈ ਕੇ ਹਾਲੇ ਤੱਕ ਉਹਨਾਂ ਨੇ ਕੋਈ ਇਸ ਤਰ੍ਹਾਂ ਦੀ ਬਿਆਨ ਜਾਂ ਕੋਈ ਇਸ ਤਰ੍ਹਾਂ ਦਾ ਸਪਸ਼ਟੀਕਰਨ ਨਹੀਂ ਦਿੱਤਾ ਕਿ ਉਹ ਅਜਿਹਾ ਕਿਉਂ ਕਰਨਾ ਪਿਆ ਉਹਨਾਂ ਨੂੰ।
ਸੰਦੀਪ, ਤੁਸੀਂ ਕਹਿ ਰਹੇ ਕਿ ਪਾਣੀ ਦੇ ਵਿੱਚ ਜ਼ਹਿਰੀਲੀ ਚੀਜ਼, ਤੁਸੀਂ ਤਾਂ ਥੁੱਕ ਨਹੀਂ ਸੁੱਟ ਸਕਦੇ ਹੈਗੇ, ਔਰ ਵੀ ਤੁਹਾਡੇ ਤੇ ਪਰਚਾ ਦਰਜ ਹੋ ਸਕਦਾ ਹੈਗਾ। ਤੇ ਅੱਜ ਫਿਰੋਜ਼ਪੁਰ ਪੁਲਿਸ ਦੀ ਕਰਤੂਤ ਦੇਖੋ, ਜਦੋਂ ਜ਼ਿਲ੍ਹੇ ਤੁਸੀਂ ਨਿਆਣਿਆਂ ਨੂੰ ਦਓਗੇ ਨਾ, ਜਦ ਛੇ ਛੇ ਸਾਲ ਜਾਂ ਸੱਤ ਸੱਤ ਸਾਲ ਦੇ ਆਈਪੀਐਸ ਅਫਸਰਾਂ ਨੂੰ ਜ਼ਿਲ੍ਹੇ ਦੀ ਕਮਾਂਡ ਸੰਭਾਲੋਗੇ ਨਾ, ਤੇ ਫਿਰ ਇਦਾਂ ਹੀ ਹੋਊਗਾ। ਜਿਹੜੇ ਅਫਸਰਾਂ ਨੇ ਕਰਤੂਤ ਕੀਤੀ ਆ, ਉਹਨਾਂ ਨੂੰ ਸਸਪੈਂਡ ਕਰ ਦੇਣਾ ਚਾਹੀਦਾ। ਕੋਈ ਹੋਰ ਕੋਈ ਬੰਦਾ ਸੁੱਟਦਾ ਹੈਗਾ, ਉਹਦੇ ਖਿਲਾਫ ਪਰਚਾ ਦਰਜ ਕਰ ਦੇਣਾ। ਹੁਣ ਇਹਦੇ 'ਚ ਪੰਜਾਬ ਪੁਲਿਸ, ਫਿਰੋਜ਼ਪੁਰ ਪੁਲਿਸ ਵੀ ਜ਼ਿੰਮੇਵਾਰ ਹੈ ਔਰ ਜਿਹੜਾ ਨਾਲ ਐਕਸਾਈਜ਼ ਮਹਿਕਮਾ ਗਿਆ ਉਹ ਵੀ ਜ਼ਿੰਮੇਵਾਰ। ਇੱਕੀ ਹਜ਼ਾਰ ਲੀਟਰ ਤੋਂ ਜ਼ਿਆਦਾ ਜਿਹੜੀ ਦੇਸੀ ਜਿਹੜੀ ਲਾਹਣ ਇਹਨਾਂ ਨੇ ਬਰਾਮਦ ਕੀਤੀ ਹੈਗੀ, ਤੇ ਕਿਵੇਂ ਇਹਨਾਂ ਨੇ ਪੁਲਿਸ ਨੇ ਪਾਗਲਪੰਤੀ ਦਿਖਾਈ ਹੈਗੀ ਕਿ ਉਹ ਸਤਲੁਜ ਦਰਿਆ ਦੇ ਵਿੱਚ ਸੁੱਟ ਦਿੱਤੀ। ਐਡੀ ਜ਼ਹਿਰੀਲੀ ਹੋ ਸਕਦੀ, ਕਿਉਂਕਿ ਜਿਹੜੀ ਦੇਸੀ ਲਾਹਣ ਨੂੰ ਤੁਸੀਂ ਜ਼ਹਿਰੀਲੀ ਕਹਿ ਸਕਦੇ, ਕਿਉਂਕਿ ਕਿੰਨੇ ਇੱਥੇ ਸੰਗਰੂਰ ਕਿੰਨੇ ਲੋਕ ਮਰ ਗਏ, ਸੁਨਾਮ, ਸੰਗਰੂਰ ਤੇ ਦਿੜਬੇ ਕਿੰਨੇ ਮਰੇ ਹੈਗੇ ਨੇ। ਚਾਹੇ ਉਹ ਸਰਕਾਰ ਨੇ ਮੁਆਵਜ਼ੇ ਦੇ ਰੂਪ ਚ ਪੈਸੇ ਜੇਬਾਂ 'ਚ ਪਾ ਕੇ ਮਾਮਲਾ ਰਫਾ ਦਫਾ ਜਾ ਹੋ ਗਿਆ, ਇਹ ਵੀ ਤੇ ਜ਼ਹਿਰੀਲਾ। ਉਹ ਬੰਦਿਆਂ ਨੇ ਨਹੀਂ ਪੀਤੀ, ਪਰ ਜਿਹੜੇ ਪਾਣੀ ਦੇ ਵਿੱਚ, ਪਾਣੀ ਸਭ ਤੋਂ ਪਵਿੱਤਰ ਆ, ਉਹਦੇ 'ਚ ਕਿੰਨੇ ਜਲ ਜੀਵ ਹੋਣਗੇ, ਕਿੰਨੀਆਂ ਮੱਛੀਆਂ ਹੋਣਗੇ, ਡੱਡੂ ਹੋਣਗੇ, ਪਤਾ ਨਹੀਂ ਕੀ ਕੀ ਹੁੰਦਾ ਦਰਿਆ ਦੇ ਵਿੱਚ। ਜੇ ਉਹ ਪੀ ਲੇ ਤੇ ਉਹ ਵੀ ਮਰ ਸਕਦੇ ਹੈਗੇ ਨੇ। ਜੇ ਬੰਦਿਆਂ ਦੇ ਪੀਣ ਲਾਇਕ ਨਹੀਂ ਸੀ ਦੇਸੀ ਲਾਹਣ, ਤੇ ਫਿਰ ਜੀਵ ਜੰਤੂ ਦੇ ਕਿਵੇਂ ਹੋ ਗਿਆ? ਤੇ ਮੈਨੂੰ ਲੱਗਦਾ ਕਿ ਇਸ ਮਸਲੇ ਤੇ ਇਹਨਾਂ ਪੁਲਿਸ ਤੇ ਪਰਚਾ ਦਰਜ ਹੋਣਾ ਚਾਹੀਦਾ। ਜਿਹੜੇ ਜ਼ਿੰਮੇਵਾਰ ਅਫਸਰ ਨੇ, ਐਸਐਚਓ ਤੋਂ ਲੈ ਕੇ ਐਸਐਸਪੀ ਤੱਕ, ਉਹ ਡਿਸਮਿਸ ਕਰਨੇ ਚਾਹੀਦੇ ਹੈਗੇ ਨੇ। ਹੁਣ ਸਵਾਲ ਹੈ ਕਿ ਉੱਥੇ ਹੁਣ ਪੁਲਿਸ ਜਿਹੜੀ ਆ, ਇੱਕ ਪੁਲਿਸ ਅਫਸਰ ਨੇ ਤੇ ਵੀਡੀਓ ਵੀ ਪਾਤੀ ਸੀ, ਪ੍ਰਾਪਤੀ ਦੱਸੀ, ਛਾਤੀ ਚੌੜੀ ਹੋ ਗਈ ਕਿ ਅਸੀਂ ਇੱਕੀ ਹਜ਼ਾਰ ਲਾਹਣ ਲੀਟਰ ਲਾਹਣ ਫੜ ਲਈ ਹੈਗੀ ਆ। ਬਾਅਦ ਜਦੋਂ ਪੱਤਰਕਾਰਾਂ ਨੇ ਗੱਲਬਾਤ ਕੀਤੀ ਹੈਗੀ, ਫਿਰ ਡਿਲੀਟ ਕਰਤੀ। ਫਿਰ ਮੀਡੀਆ ਦਾ ਜਵਾਬ ਨਹੀਂ ਦੇ ਰਹੇ ਨਾ ਉੱਥੋਂ ਦੀ ਐਸਐਸਪੀ ਆ ਜਿਹੜੀ ਫਿਰੋਜ਼ਪੁਰ ਦੀ ਸੌਮਿਆ ਮਿਸ਼ਰਾ ਔਰ ਐਸਪੀਡੀ ਨੇ ਰਣਧੀਰ ਕੁਮਾਰ, ਉਹ ਵੀ ਹੁਣ ਮੀਡੀਆ ਦੇ ਨਾਲ ਗੱਲਬਾਤ ਨਹੀਂ ਕਰ ਰਹੇ। ਤੇ ਕਿਸੇ ਜਰਨਲਿਸਟ ਨੇ excise department ਦੇ ਜਿਹੜੇ ਜ਼ਿੰਮੇਵਾਰ ਆਫੀਸਰ ਉਹਦੇ ਨਾਲ ਗੱਲ ਕੀਤੀ, ਕਹਿੰਦਾ ਮੇਰੇ ਘਰ ਆ ਮੇਰੇ ਘਰ ਆ ਕੇ ਗੱਲ ਕਰ ਲਓ। ਵੀ ਤੂੰ ਯਾਰ ਟੈਲੀਫੋਨ ਤੇ ਆਪਣਾ ਪੱਖ ਦੇ ਦੇ। excise department ਵੀ ਜ਼ਿੰਮੇਵਾਰ ਹੈ ਔਰ ਪੁਲਿਸ ਵੀ ਜ਼ਿੰਮੇਵਾਰ ਹੈ। ਇਸ ਮਸਲੇ ਦੇ ਵਿੱਚ ਬਾਬਾ ਸੀਚੇਵਾਲ ਨੂੰ ਮਸਲਾ ਉਠਾਉਣਾ ਚਾਹੀਦਾ, ਕਿਉਂਕਿ ਵਾਤਾਵਰਨ ਪ੍ਰੇਮੀ ਤੇ ਉਹੀ ਆ, ਉਹਨਾਂ ਨੂੰ ਮਸਲਾ ਉਠਾਉਣਾ ਚਾਹੀਦਾ। ਔਰ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਇਹ ਤੇ ਨੋਟਿਸ ਨੋਟਿਸ ਲੈਣਾ ਚਾਹੀਦਾ ਹੈਗਾ ਕਿ ਤੁਹਾਡੀ ਇਹ ਕਿਵੇਂ ਹੋ ਗਈ, ਇਹ ਤੁਹਾਡਾ ਜਿਗਰਾ ਕਿਵੇਂ ਪੈ ਗਿਆ, ਤੁਸੀਂ ਇਹ ਕਿਵੇਂ ਐਡੀ ਗੁਨਾਹ ਕੀਤਾ ਹੈਗਾ ਕਿ ਜਿਹੜੀ ਦੇਸੀ ਲਾਹਣ ਫੜੀ ਹੈਗੀ ਆ ਉਹਨੂੰ ਨਸ਼ਟ ਕਰਨ ਦੇ ਹੋਰ ਤਰੀਕੇ ਵੀ ਹੋ ਸਕਦੇ ਹੈਗੇ ਨੇ। ਹੁਣ ਉਹ ਕੀਤੀ ਕਿਉਂ, ਉਹ ਕਿਹਦੀ ਸੀ ਤੇ ਕੀ ਜ਼ਹਿਰੀਲੀ ਸੀ? ਜੇ ਜ਼ਹਿਰੀਲੀ ਤੇ ਉਹਨੂੰ ਤਰੀਕਾ ਹੋਰ ਵੀ ਡਿਸਟਰੋਏ ਕਰਨ ਦਾ ਹੈਗਾ ਸੀ, ਕਿਉਂ ਵਗਦੇ ਪਾਣੀ 'ਚ ਸੁੱਟੀ ਗਈ ਆ? ਔਰ ਇਸ ਮਸਲੇ ਤੇ ਮੁੱਖ ਮੰਤਰੀ bhagwant mann ਨੂੰ ਜਿਹੜੇ ਉਹ ਪੰਜ ਸੱਤ ਟਵੀਟ ਕਰ ਰਹੇ ਨੇ ਅਕਾਲੀ ਦਲ ਤੇ ਔਰ ਬਿਕਰਮ ਸਿੰਘ ਮਜੀਠੀਆ ਹੋਣਾਂ ਦੇ, ਇਹ ਟਵੀਟ ਵੀ ਕਰ ਦੇਣਾ ਚਾਹੀਦਾ। ਇਹ ਜਿਹੜੇ ਅਫਸਰ ਨੇ ਇਹਨਾਂ ਤੇ ਵੀ ਕਾਰਵਾਈ ਕਰਨੀ ਚਾਹੀਦੀ। ਔਰ ਦੂਜਾ ਭਾਰਤੀ ਚੋਣ ਕਮਿਸ਼ਨ ਨੂੰ ਵੀ ਲੈਣਾ ਚਾਹੀਦਾ ਕਿ ਇਸ ਟਾਈਮ ਚੋਣ ਜਾਬਤਾ ਲੱਗਾ ਹੋਇਆ, ਚੋਣ ਜਾਬਤਾ ਲੱਗਾ ਹੋਇਆ, ਇਲੈਕਸ਼ਨ ਕਮਿਸ਼ਨ ਦੀ ਜ਼ਿੰਮੇਵਾਰੀ ਹੈ। ਮੈਨੂੰ ਲੱਗਦਾ ਕਿ ਫਿਰੋਜ਼ਪੁਰ ਦੇ ਡੀਸੀ ਨੂੰ, ਉੱਥੇ ਡੀਸੀ ਵੀ ਰਜੇਸ਼ ਧੀਮਾਨ, ਵਿਵਾਦਾਂ ਦਾ ਦੂਜਾ ਨਾਮ ਰਜੇਸ਼ ਧੀਮਾਨ ਸਾਹਿਬ ਨੇ, ਪਰ ਘੱਟੋ ਘੱਟ ਉਹ ਇੱਥੇ ਆਪਣਾ ਫਰਜ਼ ਨਿਭਾ ਲੈਣ। ਉਹ ਡੀਸੀ ਜ਼ਿਲ੍ਹੇ ਦਾ ਮਾਲਕ ਹੁੰਦਾ ਐ ਜੀ, ਉਹ ਜਿਹੜਾ ਹੁੰਦਾ ਡਿਊਟੀ ਮੈਜਿਸਟ੍ਰੇਟ ਵੀ ਹੈਗਾ, ਡਿਸਟ੍ਰਿਕਟ ਮੈਜਿਸਟ੍ਰੇਟ ਵੀ ਹੈਗਾ, ਉਹਨੂੰ ਐਸਐਸਪੀ ਨੂੰ ਤਲਬ ਕਰਨਾ ਚਾਹੀਦਾ ਹੈਗਾ ਕਿ ਤੁਸੀਂ ਕਿਵੇਂ ਇਹ ਗੰਦ ਪਾਇਆ ਹੈਗਾ, ਕਿਵੇਂ ਤੁਸੀਂ ਦੇਸੀ ਜਿਹੜੀ ਲਾਹਣ ਆ, ਕਿਵੇਂ ਇੱਕੀ ਹਜ਼ਾਰ ਦੋ ਸੌ ਲੀਟਰ ਆ ਮੇਰੇ ਖਿਆਲ, ਕਿਉਂ ਕਿਵੇਂ ਸੁੱਟੀ ਹੈਗੀ। ਘੱਟੋ ਘੱਟ ਡੀਸੀ ਆਪਣਾ ਫਰਜ਼ ਸਮਝੇ। ਜੇ ਪੁਲਿਸ ਦੇ ਐਸਪੀ ਜਾਂ ਐਸਐਸਪੀ ਨੇ ਆਪਣਾ ਫਰਜ਼ ਨਹੀਂ ਨਿਭਾਇਆ ਤੇ ਡੀਸੀ ਫਰਜ਼ ਨਿਭਾ ਸਕਦਾ ਹੈਗਾ, ਤੇ ਜੇ ਡੀਸੀ ਫਰਜ਼ ਨਹੀਂ ਨਿਭਾ ਸਕਦਾ ਤਾਂ ਡਿਵੀਜ਼ਨ ਕਮਿਸ਼ਨਰ ਹੋਏਗਾ, ਫਿਰ ਮੁੱਖ ਸਕੱਤਰ, ਫਿਰ ਪੰਜਾਬ ਦੇ ਮੁੱਖ ਮੰਤਰੀ ਹੈਗੇ ਨੇ। ਘੱਟੋ ਘੱਟ ਜਿਹੜਾ ਵਾਤਾਵਰਨ ਮਿਨਿਸਟਰ ਨੇ ਉਹਨਾਂ ਨੂੰ ਨੋਟਿਸ ਲੈਣਾ ਚਾਹੀਦਾ ਹੈਗਾ। ਕੇਅਰ ਟੇਕਰ ਦੇ ਤੌਰ ਤੇ ਜਿਹੜੇ ਇਸ ਟਾਈਮ ਕੋਈ ਕੋਡ ਆਫ ਕੰਡਕਟ ਲੱਗਾ ਹੈਗਾ, ਤੁਸੀਂ ਤੇ ਨੋਟਿਸ ਕਰ ਡੀਸੀ ਰਿਪੋਰਟ ਤੇ ਮੰਗ ਹੀ ਸਕਦੇ ਨੇ। ਤੇ ਮੈਨੂੰ ਲੱਗਦਾ ਜਿਹੜੇ ਵੀ ਇਹ ਜ਼ਿੰਮੇਵਾਰ ਲੋਕ ਨੇ, ਚਾਹੇ ਉੱਥੇ ਇਲਾਕੇ ਦਾ ਐਸਐਚਓ ਸੀ, ਚਾਹੇ ਡੀਐਸਪੀ ਜਾਂ ਐਸਪੀ, ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈਗੀ ਕਿ ਤੁਹਾਡੀ ਗਲਤੀ, ਲਾਪਰਵਾਹੀ ਇਹ ਜਿਹੜੀ ਆ ਇਹ ਇਹ ਨੁਕਸਾਨ ਕਰਦੀ ਹੈ ਕਿ ਪੰਜਾਬ ਦੇ ਦਰਿਆਵਾਂ ਦੇ ਵਿੱਚ ਜੇ ਤੁਸੀਂ ਇਹ ਜ਼ਹਿਰ ਖੁਦ ਘੋਲ ਰਹੇ ਹੋ ਤੇ ਇਸ ਕਰਕੇ ਉਹਨਾਂ ਕਾਰਵਾਈ ਹੋਣੀ ਚਾਹੀਦੀ। ਪਿੱਛੇ ਦੇ ਗੁਰਦਾਸਪੁਰ ਦੇ ਵਿੱਚ ਵੀ ਪਿਛਲੀ ਕਾਂਗਰਸ ਸਰਕਾਰ ਵੇਲੇ ਕਿੰਨੀਆਂ ਮੱਛੀਆਂ ਮਰ ਗਈਆਂ ਸੀ, ਫਿਰ ਉਹ ਕਿਹਨਾਂ ਨੇ ਪਾਣੀ ਕਿਹਨਾਂ ਨੇ ਸਮਝੌਤਾ ਕੀਤਾ ਤੇ ਕੌਣ ਪੈਸੇ ਖਾ ਗਿਆ, ਸਾਰੀ ਦੁਨੀਆ ਨੂੰ ਪਤਾ ਗਿਆ। ਉਹਦੇ 'ਚ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਕੀ ਰਵੱਈਆ ਰਿਹਾ, ਸਰਕਾਰ ਦਾ ਕੀ ਰਵੱਈਆ ਰਿਹਾ, ਤੇ ਦਿੱਲੀ ਦੇ ਜਿਹੜੇ ਵੱਡੇ ਵੱਡੇ ਵਪਾਰੀ ਸੀ ਉਹਨਾਂ ਦੀ ਸਰਕਾਰ ਦੇ ਨਾਲ ਕੀ ਸਾਂਝ ਸੀ। ਤੇ ਉੱਦਾਂ ਆ ਜਿਹੜੀ ਇੱਕੀ ਹਜ਼ਾਰ ਜਿਹੜੀ ਲੀਟਰ ਤੋਂ ਜ਼ਿਆਦਾ ਲਾਹਣ ਫੜੀ ਹੈਗੀ ਆ, ਇਹ ਵੀ ਜ਼ਹਿਰੀਲਾ ਹੋ ਸਕਦਾ, ਇਹਦੇ ਨਾਲ ਵੀ ਮੱਛੀਆਂ ਮਰ ਜਾਣ ਜਾਂ ਹੋਰ ਵਾਤਾਵਰਨ ਪ੍ਰਭਾਵਿਤ ਹੁੰਦਾ, ਵਾਤਾਵਰਨ ਪਲੀਤ ਹੁੰਦਾ। ਇਹ ਜਿਹੜੇ ਸਾਰੇ ਮੈਨੂੰ ਲੱਗਦਾ ਕਿ ਪੁਲਿਸ ਦੀ ਜਿਹੜੀ ਗਲਤੀ ਆ, ਉਸ ਗਲਤੀ ਦੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈਗੀ।